ਵਾਲੇ ਹੈ ਕਿ ਢਿੱਲੋਂ ਸਾਹਿਬ ਦੀ ਆਪ ਦੀ ਫੈਸਲਾ ਹੈ ਉਹ ਉਹਨਾਂ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਜਾਂ ਕਿਹੜੀ ਪਾਰਟੀ 'ਚ ਉਹਨਾਂ ਨੇ ਜਾਣਾ ਹੈ ਲੇਕਿਨ ਜਿਹੜੀਆਂ ਗੱਲਾਂ ਢਿੱਲੋਂ ਸਾਹਿਬ ਨੇ ਕੀਤੀਆਂ ਇੱਕ ਅੱਧੀ ਗੱਲ ਇਹ ਵੀ ਕਹੀ ਹੈ ਕਿ ਆਪਸ ਵਿੱਚ ਪਰਿਵਾਰ ਇਕੱਠਾ ਹੈ ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੋਣ 'ਚ ਕਹੀ ਸੀ ਇਹ ਗੱਲ ਕੀ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਐ ਔਰ ਮਨਪ੍ਰੀਤ ਬਾਦਲ ਨੇ ਜਦੋਂ ਵਿਧਾਨ ਸਭਾ ਚੋਣਾਂ ਸੀ 2022 ਦੇ ਬਹੁਤ سارے ਸਰਪੰਚ ਜਿਹੜੇ ਉਹਰੇ ਨਾਲ ਤਾਲੁਕਾਤ ਰੱਖਦੇ ਸਨ ਸਾਬਕਾ ਸਰਪੰਚ ਰੋਜ਼ਾਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ ਅਕਾਲੀ ਦਲ ਦੀ ਡਿੰਪੀ ਢਿੱਲੋਂ ਜੀ ਦੀ ਮਦਦ ਕਰਾਈ ਇਹ ਸਾਰੇ ਗਿੱਦੜਵਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਦੇ ਨਿਵਾਸੀ ਨੂੰ ਪਤਾ ਹੈ ਇਹ ਕੋਈ ਨਵਾਂ ਤਾਂ ਹੈ ਨਹੀਂ ਕਿ ਰਲੇਵੇ ਪਰ ਉਹ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਨੀਆਂ ਢਿਲੋਂ ਸਾਹਿਬ ਦਾ ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਿਦੋਂ ਪਾਰਟੀ ਛੱਡਣੀ ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਿਹੜੇ ਅਕਾਲੀ ਦਲ ਦੇ ਹਾਲਾਤ ਹੈ ਉਹ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਿਆ ਕਿ ਜਿੰਨਾ ਲੋਗਾ ਨਹੀਂ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ ਮੈਨੂੰ ਪਤਾ ਹੈ ਕਿ ਇੱਕ ਵਾਰੀ ਇੱਥੇ ਬੈਲਟ ਬਾਕਸ ਤੋਂ ਲਿਆਂਦਾ ਗਿਆ ਸੀ ਕਿ ਦਰਬਾਰੀ ਮੀਟਿੰਗ ਤੋਂ ਉਹਨੂੰ ਦੇ ਆਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ ਜਾਨੇ ਵੋਟਾਂ ਪਈਆਂ ਹੋਣ ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲੈ ਕੇ ਆਉਂਦੇ ਆ ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ ਚਾਹੇ ਉਹ ਕਾਲੀਦਲ ਦੇ ਲੋਕ ਸੀਗੇ ਚਾਹੇ ਉਹ ਕਾਂਗਰਸ ਦੇ ਲੋਕ ਸੀਗੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਕਿਉਂਕਿ ਸਾਰੇ ਵਲੰਟੀਅਰ ਤਾਂ ਭੁੱਲ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ ਹੋਣਾ ਜਿਹੜੇ 3-4 ਵਿਚਾਰੇ ਤੁਰੇ ਫਿਰਦੇ ਐ ਤਿੰਨਾਂ ਚਾਰਾਂ ਨੇ ਹੋਰ ਵੱਡੇ ਵੱਡੇ ਫੋਟੋਆਂ ਲਾਈਆਂ ਪੋਸਟਰਸ ਲਾਈਏ ਪਤਾ ਨਹੀਂ ਉਹਨਾਂ ਦਾ ਕੀ ਬਣੂਗਾ ਕੀ ਹੋਊਗਾ ਉਹਨਾਂ ਦੇ ਨਾਲ ਸੋ ਫੈਸਲਾ ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ ਕੌਣ ਨਹੀਂ ਜਾਂਦਾ ਲੇਕਿਨ ਜਦੋਂ ਤੁਸੀਂ ਪਾਰਟੀਆਂ ਐਥਿਕਸ ਛੱਡ ਦਿੱਤੀਆਂ ਨਾਮ ਤੇ ਕਿ ਸਿਧਾਂਤ ਛੱਡ ਦਿੰਦੀ ਐ ਉਦੋਂ ਪਾਰਟੀਆਂ ਡੁੱਬ ਜਾਇਆ ਕਰਦੀਆਂ ਹਾਂ ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਐ ਸ਼ਾਰਟ ਟਰਮ ਫਾਇਦੇ ਹੋ ਜਾਂਦੇ ਐ ਕਿ ਸਾਲ ਅੱਸੇ ਕੋਈ ਫਾਇਦਾ ਹੋ ਜੂਗਾ ਡੇਢ ਸਾਲਾਂ ਸੇ ਫਾਇਦਾ ਹੋਊਗਾ ਲੇਕਿਨ ਲੰਮੇ ਚਿਹਰਾ ਸੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਐ ਪਾਰਟੀਆਂ ਛੱਡ ਜਾਂਦੇ ਐ ਦੂਜੀਆਂ ਪਾਰਟੀਆਂ ਚੋਂ ਆ ਕੇ ਆਪਦੀਆਂ ਪਾਰਟੀਆਂ ਲੈਦੇ ਉੱਤੇ ਥੋਪੇ ਜਾਂਦੇ ਐ ਤੁਸੀਂ ਦੇਖੋ ਮਨਪ੍ਰੀਤਵਾਦ ਨੂੰ ਇਸ ਪਾਰਟੀ ਚ ਨੇ ਆ ਕੇ ਫਾਈਨਾਂਸ ਮਿਨਿਸਟਰ ਬਨਾਤਾ ਸੀ ਫਾਈਨਾਂਸ ਮਿਨਿਸਟਰ ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ ਸੋ ਆਪੇ ਜਿਹੜੇ ਵਫਾਦਾਰ ਸਿਪਾਹੀਆਂ ਨੂੰ ਚਾਹੇ ਉਹ ਕੋਈ ਪਾਰਟੀ ਆਮ ਆਦਮੀ ਪਾਰਟੀ ਹੈ ਚਾਹੇ ਉਹ ਕਾਦੀ ਦਲ ਹੈ ਚਾਹੇ ਕਾਂਗਰਸ ਹੈ ਉਹਨਾਂ ਨੂੰ ਉਹਦੀ ਅਣਦੇਖੀ ਨਹੀਂ ਕਰਨੀ ਚਾਹੀਦੀ ਔਰ ਜਦੋਂ ਤੁਸੀਂ ਅੰਦੇ ਕੀ ਕਰਦੇ ਹੋ ਬੀਜੇਪੀ ਨੂੰ 26 ਸਾਲਾਂ ਚ ਪਹਿਲੀ ਵਾਰ ਹੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ ਇਹ ਕਿਉਂ ਹੋਇਆ ਕਿਉਂ ਬੀਜੇਪੀ ਨੂੰ ਸਾਰੇ ਨੂੰ ਪਾਸੇ ਨਾਰੇ ਕਰਤਾ ਤੇ ਜਾਖੜ ਸਾਹਿਬ ਨੂੰ ਪੂਰਾ ਪ੍ਰਧਾਨ ਬਣਾਇਆ ਜਿੰਨਾ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ ਚ ਖੜਾ ਕੀਤਾ ਸੀ ਉਹ ਸਾਰੇ ਨੁਕਰੇ ਲਾ ਕੇ ਤੇ ਉਹ ਨੁਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਵੀ ਨਹੀਂ ਹੈਗੀ ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਰਕਰ ਸਾਥੀ ਬੰਦੇ ਪਿੰਦੇ ਜਿਹੜੇ ਕੋਈ ਕਾਂਗਰਸ ਸੀ ਜੋ ਤੇ ਖਾਲੀਆਂ ਸੀ ਉਹ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਗਏ ਨਾ ਪਹਿਲਾਂ ਤਾਂ ਦੋ ਹੀ ਪਾਰਟੀਆਂ ਸੀ ਹੁਣ ਉਹਨਾਂ ਦਾ ਮੁਖੀ ਇੱਕ ਕਾਲੀ ਦਲ ਦਾ ਵਿਅਕਤੀ ਬਣਾ ਦੇਉਗੇ ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਆ ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ ਆਮ ਆਦਮੀ ਪਾਰਟੀ ਦਾ ਗਰਾਫ ਥੱਲੇ ਕਿਉਂ ਆਇਆ ਤਿੰਨ ਸੀਟਾਂ ਜਿੱਤੀਆਂ 13 ਸੀਟਾਂ ਚੋਂ ਬਾਏ ਇਲੈਕਸ਼ਨ ਮਾੜਾ ਮोटा ਉੱਚਾ ਥੱਲੇ ਸੱਜਣ ਜਿੰਮੀ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਕਿਸਨੇ ਮੁਕਾਬਲਾ ਦੇਖਦੇ ਪਏ ਹੁਜੇ ਤਾਂ ਮੈਂ ਹੁਣ ਫਿਰ ਮਾਨ ਸਾਹਿਬਾਂ ਨੂੰ ਗੱਲ ਥੋੜੀ ਕਰਨੀ ਚਾਹੁੰਦਾ ਮਾਨ ਸਾਹਿਬ ਤਾਂ 13 0 ਕਹਿ ਦਿੰਦੇ ਸੀ ਮੈਂ ਯਾਰੀ ਜਦੋਂ ਮੁਕਾਬਲਾ ਪੱਕਾ ਉਹਦੋਂ ਪਤਾ ਲੱਗਦਾ ਹੁਣ ਕੱਲ ਪਹਿਲਾਂ ਸੁਬੀਰ ਜੀ ਕਿਹੜੇ ਕੱਢ ਰਹੇ ਸੀ ਡਿੰਪੀ ਢਿੱਲੂ ਜੀ ਕੱਢ ਰਹੇ ਸੀ ਪਿੰਡਾਂ 'ਚ ਤੇ ਕੰਦ ਦੇ ਪਾਸਾ ਬੁੱਧਾ ਵਿੱਚ ਇਹ ਤਾਂ ਦਿਨ ਦਿਨ ਦੀ ਸਥਿਤੀ ਹੁੰਦੀ ਹੈ ਪਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਥਿਤੀ ਪਰ ਕਿਦਰ ਬਾਦੇ ਲੋਕ ਬੜੇ ਜੁਝਾਰੂ ਲੋਕ ਹੈ ਉਹ ਇੱਕ ਫੈਸਲਾ ਕੁਨ ਫਤਵਾ ਦੇਣਗੇ ਪਰ ਇਹੋ ਜਿਹੇ ਲੋਕਾਂ ਦੇ ਔਰ ਸਰਕਾਰਾਂ ਦਾ ਮੂੰਹ ਮੋੜ ਜਵਾਬ ਦੇਣਗੇ ਜੋ ਮਰਜੀ ਇਹ ਚਾਏ ਘਰ ਲੈ ਉਹਨੇ ਤਾਂ ਵਧਾਈਆਂ ਮਾਨ ਸਾਹਿਬ ਭਾਗੋਂ ਚੁੱਟੀਆਂ ਕਰਾਈ ਜਾਂਦੇ ਕੱਲ ਕਿਸੇ ਦਾ ਚੁਪਕਲਾ ਜ ਆਇਆ ਸੀ ਕਹਿੰਦੇ ਜੇ ਜਨਵਰੀ ਚ ਵੋਟਾਂ ਆ ਜਾਂਦੀਆਂ ਤਾਂ ਜਨਵਰੀ ਚ ਛੁੱਟੀਆਂ ਕਰਾ ਦਿੰਦੇ ਤੇ ਜੇ ਮਾਰਚ ਚ ਆ ਜਾਂਦੀਆਂ ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੋਈ ਇਹਨਾਂ ਡਰਾਮਿਆਂ ਦਾ ਫਾਇਦਾ ਨਹੀਂ ਸੋਬੀਰ ਬਾਦਲ 1999 ਵਿੱਚ ਆਇਆ ਸੀ ਅੱਗੇ ਦਰਵਾਜ਼ਾ ਤੇ 1999 ਜਦੋਂ ਜੁਮੇਦ ਬਰਾਰਨਾ ਚੋਣ ਲੜਿਆ ਉਸ ਤੋਂ ਬਾਅਦ ਹੁਣ ਆਏ ਦੀ ਸੋਬੀਰ ਬਾਦਲ ਜੀ ਸੋ ਕੰਮ ਫਰਬੇ ਹੋ ਜਾਣਾ ਕਾਂਗਰਸ ਪਾਰਟੀ ਇਹ ਚੋਣ 바ਗੇ ਦੀ ਕਿਰਪਾ ਨਾਲ ਜਿੱਤ ਸਕਦੀ ਹੈ ਸਾਨੂੰ ਸਾਰੇ